ਅਸੀਂ ਆਪਣੇ ਅੱਖਾਂ ਦੇ ਨਾਲ ਵੇਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਧ ਸੰਗਤ ਜੀ, ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਨ੍ਹਾਂ ਦੀ ਸਦਕਾ ਆ ਬੰਨ੍ਹ ਅੱਜ ਅਸੀਂ ਮੁੱਠਿਆਂ ਵਾਲਾ ਜੋ ਇਲਾਕਾ, ਝੁੱਗੀਆਂ ਜੋ ਵੀ ਆ, ਗਜਲ ਤੱਕ, ਇਹਨਾਂ ਦੀ ਸਦਕਾ ਹੀ ਸੁੱਕੇ ਥਾਂ ਤੇ ਬੈਠੇ ਆ ਮਹਾਰਾਜ। ਸਾਧ ਸੰਗਤ ਜੀ, ਜਿਸ ਵੇਲੇ ਮੈਂ 5 ਸਾਲ ਗੁਪਤਸਰ ਵਿਖੇ ਗੁਰੂ ਮਹਾਰਾਜ ਦੀ ਲੋਹ ਲੰਗਰ ਦੀ ਸੇਵਾ ਕੀਤੀ ਆ, ਪੂਰੇ 5 ਸਾਲ ਆਪਣੇ ਤਨ ਤੇ ਮਨ ਦੇ ਨਾਲ, ਉਸ ਵੇਲੇ ਮੇਰੀ ਡਿਊਟੀ ਗੁਪਤਸਰ ਗੁਰਦੁਆਰਾ ਦੇ ਵਿੱਚ ਸੀ। ਜਿਸ ਟਾਈਮ ਰਾਤ ਦਿਨ ਬਲਡੋਜ਼ਰ, ਇਹ ਨਹੀਂ ਪਤਾ ਵੀ ਐਡੇ ਐਡੇ ਤਗੜੇ ਆਏ ਕਿੱਥੋਂ ਆ। ਉਹਨਾਂ ਦਾ ਇੰਨਾ ਕੁ ਵਜਨ ਸੀ ਕਿ ਜੇ ਕਿਤੇ ਮਾੜਾ ਕੋਠਾ ਲਾਗੇ ਹੁੰਦਾ ਤਾਂ ਹੋ ਸਕਦਾ ਵੀ ਉਹ ਕੋਠਾ ਹੀ ਸੁੱਟ ਦਿੰਦੇ, ਜਿਹੜੇ ਬਲਡੋਜ਼ਰ ਕੈਰੋਂ ਸਾਹਿਬ ਨੇ ਇਸ ਬੰਨ੍ਹ ਦੇ ਉੱਤੇ ਚਲਵਾਏ ਨੇ। ਤੇ ਉਹਨਾਂ ਦੀ ਸਦਕਾ ਇਸ ਬੰਨ੍ਹ ਦੇ ਉੱਤੇ ਘੱਟੋ ਘੱਟ ਵੀ, ਕੋਈ ਇਹ 'ਚ ਝੂਠ ਮਾਰਨ ਵਾਲੀ ਗੱਲ ਨਹੀਂ ਆ, ਗੁਰੂ ਮਹਾਰਾਜ ਦੇ ਸਿੱਖ ਆ ਅਸੀਂ, ਇਹ ਨਹੀਂ ਵੀ ਕੋਈ ਵੱਧ ਚੜ੍ਹਾ ਕੇ ਕਿਸੇ ਪਾਰਟੀ ਨੂੰ ਮਾੜਾ ਦਿਖਾਉਣ ਡਏ ਆ ਜਾਂ ਕਿਸੇ ਨੂੰ ਚੰਗਾ ਦਿਖਾਉਣ ਡਏ ਆ। ਅਸੀਂ ਤੇ ਜੋ ਅੱਖਾਂ ਦੇ ਨਾਲ ਆਪਣਾ ਕੰਮ ਵੇਖਿਆ, ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਉਹ ਦੱਸਣ ਡਏ ਆ। ਲੇਕਿਨ ਜੇ ਇਸ ਬੰਨ੍ਹ ਦੇ ਉੱਤੇ ਉਹ ਟਾਈਮ ਕੈਰੋਂ ਸਾਹਿਬ ਦੇ ਟਾਈਮ ਤੇ ਪੰਜ ਪੰਜ ਲੇਅਰਾਂ ਮਲਵੱਟੇ ਦੀਆਂ, ਮੋਟਾ ਯਾਨੀ ਕਿ ਪੱਥਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨੂੰ ਲਿੱਦੜ ਲਿੱਦੜ ਕੇ ਪੂਰਾ ਲਤਾੜ ਲਤਾੜ ਕੇ ਤੇ ਫਿਰ ਇਹਦੇ ਉੱਪਰ ਸੜਕ ਬੰਨ੍ਹੀ ਗਈ ਆ। ਜੇ ਲੇਕਿਨ ਉਹ ਪੰਜ ਲੇਅਰਾਂ ਇਹ ਸੜਕ ਤੇ ਬੰਨ੍ਹ ਵਾਲੀ ਤੇ ਸਭਰਾਵਾਂ ਤੱਕ, ਮੁੱਠਿਆਂ ਵਾਲੇ ਤੋਂ ਲੈ ਕੇ ਸਭਰਾਵਾਂ ਤੱਕ ਨਾ ਪਈਆਂ ਹੁੰਦੀਆਂ ਤੇ ਹੋ ਸਕਦਾ ਸੀ ਕੁਛ ਅੱਜ ਮੁੱਠਿਆਂ ਵਾਲਾ, ਗਜਲ, ਦਾਸੂਵਾਲ, ਮਾਣੇਕੇ, ਇਹਨਾਂ ਪਿੰਡਾਂ ਦਾ ਕੁਝ ਨਕਸ਼ਾ ਹੀ ਅੱਜ ਹੋਰ ਬਦਲਿਆ ਹੁੰਦਾ ਇਹਨਾਂ ਪਿੰਡਾਂ ਦਾ। ਯਾਨੀ ਕਿ ਨਕਸ਼ੇ ਤੋਂ ਇਹੋ ਹੀ ਮੇਰੇ ਕਹਿਣ ਤੋਂ ਭਾਵ ਆ ਵੀ ਬੰਨ੍ਹ ਜਿੰਨੇ ਮੰਨ ਲਾ ਰੇਤ ਦੀਆਂ ਟਰਾਲੀਆਂ, ਦੂਜਾ ਤੀਜਾ ਕੁਝ ਵੀ ਆ, ਜਿੰਨੀ ਆਵਾਜਾਈ ਇਸ ਬੰਨ੍ਹ ਤੇ ਪੈਣੀ, ਇਹ ਬੰਨ੍ਹ ਨੇ ਬਿਲਕੁਲ ਹੀ ਜ਼ਮੀਨ ਦੇ ਲੈਵਲ ਤੇ ਹੋ ਜਾਣਾ ਹੈ, ਜਿੰਨਾ ਵਜਨ ਇਸ ਬੰਨ੍ਹ ਤੇ ਪਿਆ ਹੈ। ਤੇ ਅਸੀਂ ਅੱਜ ਵੀ ਕੈਰੋਂ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਅਸੀਂ ਸੁੱਕੇ ਥਾਂ ਤੇ ਬੈਠੇ ਹਾਂ ਤੇ ਕੈਰੋਂ ਸਾਹਿਬ ਦੇ ਸਦਕਾ ਹੀ ਬੈਠੇ ਹਾਂ।